ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਨਾਲ ਭਾਈ ਮਰਦਾਨਾ ਯਾਤਰਾ ਕਰਦੇ ਕਰਦੇ ਇੱਕ ਗਰੀਬ ਸਿੱਖ ਦੇ ਘਰ ਪਹੁੰਚ ਗਏ। ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾ ਕੇ ਉਹ ਸਿੱਖ ਬਾਗੋ ਬਾਗ ਹੋ ਗਿਆ ਤੇ ਸਾਰਾ ਪਰਿਵਾਰ ਗੁਰੂ ਜੀ ਦੀ ਸੇਵਾ ਵਿੱਚ ਜੁਟ ਗਿਆ। ਉਸ ਸਿੱਖ ਦੀ ਕੁੱਲੀ ਭਾਵੇਂ ਕਾਨਿਆਂ ਦੀ ਸੀ, ਪਰ ਫਿਰ ਵੀ ਸਿੱਖ ਨੇ ਹਿੰਮਤ ਜੁਟਾਈ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਜਾਣਦਾ ਹਾਂ ਕਿ ਮੇਰੀ ਕੱਖਾਂ ਦੀ ਕੁੱਲੀ ਤੁਹਾਡੇ ਠਹਿਰਨ ਦੇ ਲਾਇਕ ਨਹੀਂ ਹੈ, ਪਰ ਜੇਕਰ ਤੁਸੀਂ ਮੇਰੇ ਕਾਨਿਆਂ ਦੇ ਘਰ ਵਿੱਚ ਚਰਨ ਪਾ ਹੀ ਦਿੱਤੇ ਹਨ ਤਾਂ ਕਿਰਪਾ ਕਰਕੇ ਥੋੜ੍ਹੇ ਦਿਨ ਰਹਿ ਕੇ ਜਾਇਓ। ਤਾਂ ਗੁਰੂ ਸਾਹਿਬ ਜੀ ਨੇ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਠਹਿਰਨ ਲਈ ਤਿਆਰ ਹੋ ਗਏ। ਸਰਦੀਆਂ ਦੀ ਰੁੱਤ ਸੀ ਤਾਂ ਸਿੱਖ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਸਾਡੇ ਘਰੇ ਰੱਬ ਦਾ ਰੂਪ ਆਏ ਹੋਏ ਹਨ ਤੇ ਅਸੀਂ ਇਹਨਾਂ ਨੂੰ ਬਾਹਰ ਨਹੀਂ ਸਵਾ ਸਕਦੇ। ਇੱਕ ਕੰਮ ਕਰਾਂਗੇ ਕਿ ਅਸੀਂ ਇਹਨਾਂ ਦਾ ਬਿਸਤਰਾ ਘਰ ਦੇ ਅੰਦਰ ਲਗਾਵਾਂਗੇ ਤੇ ਆਪ ਬਾਹਰ ਸੌਂ ਜਾਵਾਂਗੇ। ਤਾਂ ਪਰਿਵਾਰ ਨੇ ਮਿਲ ਜੁਲ ਕੇ ਗੁਰੂ ਜੀ ਦਾ ਆਸਣ ਅੰਦਰ ਕਰ ਦਿੱਤਾ। ਜਿੰਨੀ ਕੁ ਉਹਨਾਂ ਦੀ ਸਰਦਾ ਸੀ, ਸਾਫ਼ ਸੁਥਰੀਆਂ ਚਾਦਰਾਂ ਵਿਛਾ ਕੇ ਗੁਰੂ ਜੀ ਦਾ ਬਿਸਤਰਾ ਲਗਾ ਦਿੱਤਾ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਬਿਸਤਰਾ ਬਾਹਰ ਲਗਾ ਲਿਆ। ਜਦੋਂ ਅੱਧੀ ਰਾਤ ਹੋ ਗਈ ਤਾਂ ਅਸਮਾਨ ਵਿੱਚ ਬੱਦਲ ਹੋਇਆ ਤੇ ਵਰਖਾ ਹੋਣੀ ਸ਼ੁਰੂ ਹੋ ਗਈ। ਗੁਰੂ ਸਾਹਿਬ ਜੀ ਸਿੱਖ ਨੂੰ ਜਾਣ ਬੁੱਝ ਕੇ ਪਰਖ ਰਹੇ ਸਨ ਤੇ ਹੋਰ ਸੰਕਟ ਦੇ ਰਹੇ ਸਨ। ਨਿੱਕੀਆਂ ਨਿੱਕੀਆਂ ਕਣੀਆਂ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ ਤਾਂ ਗਰੀਬ ਨੇ ਸੋਚਿਆ ਕਿ ਕਿਤੇ ਇਹ ਨਾ ਹੋਵੇ ਕਿ ਮੇਰੀ ਕੱਖਾਂ ਦੀ ਛੱਤ ਚੋਣ ਲੱਗ ਜਾਵੇ। ਜੇਕਰ ਛੱਤ ਚੋਈ ਤਾਂ ਮਹਾਰਾਜ ਜੀ ਦੀ ਨੀਂਦ ਖਰਾਬ ਹੋ ਜਾਵੇਗੀ। ਸਿੱਖ ਨੇ ਆਪਣੇ ਪਰਿਵਾਰ ਨੂੰ ਉਠਾਇਆ ਤੇ ਜਿਹੜੀਆਂ ਤਲਾਈਆਂ ਅਤੇ ਚਾਦਰਾਂ 'ਤੇ ਬੱਚੇ ਸੁੱਤੇ ਹੋਏ ਸਨ, ਉਹੀ ਤਲਾਈਆਂ ਚਾਦਰਾਂ ਉਸਨੇ ਹੌਲੀ-ਹੌਲੀ ਕਰਕੇ ਛੱਤ ਦੇ ਉੱਤੇ ਪਾ ਦਿੱਤੀਆਂ, ਤਾਂ ਕਿ ਜੇਕਰ ਮੀਂਹ ਨਾ ਰੁਕਿਆ ਤਾਂ ਸਵੇਰ ਤੱਕ ਛੱਤ ਚੋਵੇ ਨਾ।
ਰਾਤ ਭਰ ਥੋੜ੍ਹਾ ਥੋੜ੍ਹਾ ਮੀਂਹ ਆਉਂਦਾ ਰਿਹਾ ਤੇ ਪਰਿਵਾਰ ਨੇ ਰਾਤ ਬਾਹਰ ਬਹਿ ਕੇ ਕੱਟੀ, ਪਰ ਗੁਰੂ ਸਾਹਿਬ ਜੀ ਨੂੰ ਜ਼ਰਾ ਵੀ ਖਬਰ ਨਾ ਹੋਣ ਦਿੱਤੀ। ਪਰਿਵਾਰ ਨੂੰ ਇੱਦਾਂ ਲੱਗ ਰਿਹਾ ਸੀ ਕਿ ਗੁਰੂ ਮਹਾਰਾਜ ਜੀ ਸੁੱਤੇ ਹੋਏ ਹਨ, ਪਰ ਜਾਣੀ ਜਾਣ ਸਤਿਗੁਰੂ ਸਭ ਕੁਝ ਦੇਖ ਰਹੇ ਸਨ। ਜਦੋਂ ਸਵੇਰ ਦੀ ਲੋਅ ਲੱਗਣ ਲੱਗੀ ਤਾਂ ਮੀਂਹ ਦੀਆਂ ਕਣੀਆਂ ਬੰਦ ਹੋ ਗਈਆਂ ਤੇ ਰੋਜ਼ ਦੀ ਤਰ੍ਹਾਂ ਕੜਾਕੇਦਾਰ ਧੁੱਪ ਚੜ੍ਹ ਗਈ ਤੇ ਹੌਲੀ-ਹੌਲੀ ਸੰਗਤਾਂ ਆਉਣ ਲੱਗੀਆਂ। ਦੀਵਾਨ ਸਜ ਗਏ। ਗੁਰੂ ਸਾਹਿਬ ਜੀ ਨੇ ਕੀਰਤਨ ਸੁਣਾਇਆ ਤੇ ਸੇਵਕਾਂ ਨੇ ਸੰਗਤਾਂ ਲਈ ਲੰਗਰ ਤਿਆਰ ਕੀਤਾ। ਹੌਲੀ-ਹੌਲੀ ਸੰਗਤ ਜੁੜਦੀ ਗਈ ਤੇ ਗੁਰੂ ਜੀ ਦੇ ਉਪਦੇਸ਼ ਸੁਣਦੀ ਰਹੀ। ਜਦੋਂ ਦੁਪਹਿਰ ਦਾ ਵੇਲਾ ਹੋਇਆ ਤਾਂ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੇਵਕਾਂ ਨੂੰ ਹੁਕਮ ਦਿੱਤਾ ਕਿ ਜਾਓ, ਲੰਗਰਾਂ ਵਿੱਚੋਂ ਬਲਦੀ ਬਲਦੀ ਇੱਕ ਲੱਕੜ ਲੈ ਕੇ ਆਓ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੰਗਤ ਹੈਰਾਨ ਹੋ ਗਈ। ਸੇਵਕਾਂ ਨੇ ਲੰਗਰਾਂ ਵਿੱਚੋਂ ਅੱਗ ਲਿਆਂਦੀ ਤਾਂ ਗੁਰੂ ਸਾਹਿਬ ਜੀ ਨੇ ਉਸ ਗਰੀਬ ਸਿੱਖ ਨੂੰ ਕਿਹਾ ਕਿ ਭਾਈ, ਕਿ ਇਸ ਕੁੱਲੀ ਦੇ ਅੰਦਰੋਂ ਤੇਰਾ ਜਿਹੜਾ ਵੀ ਜ਼ਰੂਰੀ ਸਮਾਨ ਹੈ ਉਸ ਨੂੰ ਬਾਹਰ ਕੱਢ ਲੈ, ਕਿਉਂਕਿ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਤੇ ਜਾਣ ਤੋਂ ਪਹਿਲਾਂ ਅਸੀਂ ਤੇਰੇ ਘਰ ਨੂੰ ਅੱਗ ਲਾ ਕੇ ਜਾਵਾਂਗੇ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਕੋਲ ਖੜ੍ਹੀ ਸਾਰੀ ਸੰਗਤ ਇੱਕ ਦੂਸਰੇ ਦੇ ਮੂੰਹਾਂ ਵੱਲ ਝਾਕਣ ਲੱਗੀ ਤੇ ਕੁਝ ਜਣੇ ਉਸ ਗਰੀਬ ਸਿੱਖ 'ਤੇ ਹੱਸਣ ਲੱਗੇ ਤੇ ਉਸ ਨੂੰ ਮਖੌਲ ਕਰਨ ਲੱਗੇ ਕਿ ਅੱਜ ਤੈਨੂੰ ਸਾਧੂਆਂ ਨੂੰ ਘਰ ਰੱਖਣ ਦਾ ਸਵਾਦ ਆਵੇਗਾ, ਨਾਲੇ ਤਾਂ ਇਹਨਾਂ ਸਾਧੂਆਂ ਨੇ ਤੇਰੇ ਘਰੋਂ ਰੋਟੀ ਖਾਧੀ ਤੇ ਜਾਂਦੇ ਜਾਂਦੇ ਤੇਰਾ ਘਰ ਵੀ ਫੂਕ ਕੇ ਜਾ ਰਹੇ ਹਨ। ਲੋਕ ਇੱਕ ਦੂਸਰੇ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਤਾਂ ਗੁਰੂ ਸਾਹਿਬ ਜੀ ਨੇ ਇੱਕ ਵਾਰੀ ਫਿਰ ਤੋਂ ਉਸ ਸਿੱਖ ਨੂੰ ਕਿਹਾ ਕਿ ਭਾਈ, ਅਸੀਂ ਤੇਰਾ ਘਰ ਫੂਕ ਕੇ ਚੱਲੇ ਹਾਂ, ਜੇਕਰ ਅੰਦਰ ਤੇਰਾ ਕੋਈ ਜ਼ਰੂਰੀ ਸਮਾਨ ਹੈ ਤਾਂ ਉਸ ਨੂੰ ਬਾਹਰ ਕੱਢ ਲੈ। ਤਾਂ ਸਿੱਖ ਨੇ ਦੋਨੋਂ ਹੱਥ ਜੋੜ ਕੇ ਕਿਹਾ ਕਿ ਮਹਾਰਾਜ ਜੀ, ਮੇਰੇ ਲਈ ਸਭ ਤੋਂ ਜ਼ਰੂਰੀ ਸਮਾਨ ਤੁਹਾਡਾ ਨਾਮ ਹੈ, ਉਹ ਬਸ ਮੇਰੇ ਹਿਰਦੇ ਵਿੱਚ ਵਸਾ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਤਾਂ ਸਿੱਖ ਦੇ ਮੂੰਹੋਂ ਇਹ ਸ਼ਬਦ ਨਿਕਲਦਿਆਂ ਹੀ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਹੁਕਮ ਦਿੱਤਾ ਕਿ ਜਾ ਭਾਈ, ਛੰਨ ਨੂੰ ਅੱਗ ਲਗਾ ਦੇ। ਤਾਂ ਭਾਈ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਗਰੀਬ ਦੀ ਕੱਖਾਂ ਦੀ ਕੁੱਲੀ ਨੂੰ ਅੱਗ ਲਗਾ ਦਿੱਤੀ। ਕੁਝ ਹੀ ਸਮੇਂ ਵਿੱਚ ਕੁਝ ਹੀ ਸਮੇਂ ਵਿੱਚ ਅੱਗ ਨੇ ਘਰ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਤੇ ਅੱਗ ਦੀਆਂ ਲੰਮੀਆਂ-ਲੰਮੀਆਂ ਲਪਟਾਂ ਵਗਣ ਲੱਗੀਆਂ। ਗਰੀਬ ਸਿੱਖ ਤੇ ਉਸਦਾ ਪਰਿਵਾਰ ਹੁਕਮ ਦੇ ਭਾਣੇ ਨੂੰ ਮੰਨ ਕੇ ਖੜ੍ਹਾ ਦੇਖਦਾ ਰਿਹਾ ਤੇ ਗਰੀਬ ਦੀ ਕੁੱਲੀ ਸੜ ਕੇ ਸਵਾਹ ਹੋ ਗਈ। ਜਦੋਂ ਘਰ ਪੂਰੀ ਤਰ੍ਹਾਂ ਰਾਖ ਬਣ ਗਿਆ ਤਾਂ ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ, ਕੀ ਤੂੰ ਜਾਣਨਾ ਚਾਹੁੰਦਾ ਹੈ ਕਿ ਅਸੀਂ ਤੇਰੀ ਕੁੱਲੀ ਕਿਉਂ ਸਾੜੀ ਹੈ? ਤਾਂ ਸਿੱਖ ਨੇ ਕਿਹਾ ਕਿ ਨਹੀਂ ਮਹਾਰਾਜ, ਮੈਂ ਇਹ ਨਹੀਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਮੇਰੀ ਕੁੱਲੀ ਕਿਉਂ ਸਾੜੀ ਹੈ। ਤਾਂ ਗੁਰੂ ਸਾਹਿਬ ਜੀ ਨੇ ਫਿਰ ਤੋਂ ਪੁੱਛਿਆ ਕਿ ਭਾਈ, ਤੇਰੀ ਤਾਂ ਇੱਕੋ ਕੁੱਲੀ ਸੀ ਤੇ ਤੇਰੀ ਜ਼ਰੂਰਤ ਦਾ ਸਾਰਾ ਸਮਾਨ ਵੀ ਉਸ ਦੇ ਅੰਦਰ ਪਿਆ ਸੀ, ਜਿਹੜਾ ਕਿ ਅਸੀਂ ਸਾੜ ਕੇ ਸਵਾਹ ਕਰ ਦਿੱਤਾ ਹੈ, ਤੇ ਤੂੰ ਹਾਲੇ ਵੀ ਨਹੀਂ ਜਾਣਨਾ ਚਾਹੁੰਦਾ ਕਿ ਅਸੀਂ ਤੇਰਾ ਸਮਾਨ ਕਿਉਂ ਸਾੜਿਆ ਹੈ। ਤਾਂ ਸਿੱਖ ਨੇ ਕਿਹਾ ਕਿ ਨਹੀਂ ਮਹਾਰਾਜ ਜੀ, ਮੈਂ ਇਹ ਬਿਲਕੁਲ ਵੀ ਨਹੀਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਮੇਰਾ ਸਮਾਨ ਕਿਉਂ ਸਾੜਿਆ ਹੈ, ਕਿਉਂਕਿ ਮੇਰਾ ਜੋ ਕੁਝ ਵੀ ਹੈ ਉਹ ਸਭ ਕੁਝ ਤੁਹਾਡਾ ਹੀ ਹੈ। ਇਸ ਕਰਕੇ ਮੈਂ ਤੁਹਾਡੇ ਭਾਣੇ ਵਿੱਚ ਹੀ ਖੁਸ਼ ਹਾਂ। ਤਾਂ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ ਤੇ ਸੰਗਤਾਂ ਨਾਲ ਸੱਤ ਬਚਨ ਕਰਕੇ ਉੱਥੋਂ ਅੱਗੇ ਵੱਲ ਵਧ ਗਏ। ਗੁਰੂ ਜੀ ਦੇ ਜਾਣ ਪਿੱਛੋਂ ਜਦੋਂ ਸਿੱਖ ਨੇ ਆਪਣੇ ਘਰ ਦੀ ਰਾਖ ਇਕੱਠੀ ਕੀਤੀ ਤਾਂ ਉਹ ਕੀ ਦੇਖਦਾ ਹੈ ਕਿ ਉਸ ਰਾਖ ਦੇ ਵਿੱਚੋਂ ਇੱਕ ਗਾਗਰ ਨਿਕਲਦੀ ਹੈ, ਜਿਹੜੀ ਕਿ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਸੀ, ਜਿਸ ਨੂੰ ਦੇਖ ਕੇ ਸਿੱਖ ਤੇ ਉਸਦਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਕੋਲ ਖੜ੍ਹੀ ਸੰਗਤ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜਪਣ ਲੱਗੀ। ਸਤਿਨਾਮ ਸ੍ਰੀ ਵਾਹਿਗੁਰੂ।